ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਜੀਰੇ ਵਾਲੇ ਆਲੂਆਂ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੇ ਅਸੀਂ ਆਲੂ ਬਣਾਵਾਂਗੇ ਚਟਪਟੇ ਸਪਾਈਸੀ ਜਿਹੇ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਆਓ ਅਸੀਂ ਫਿਰ ਆਲੂ ਬਣਾਉਣੇ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਗੈਸ ਉੱਤੇ ਕੜਾਈ ਰੱਖਾਂਗੇ ਤੇ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਆਲੂ ਆਪਾਂ ਸਰ੍ਹੋਂ ਦੇ ਤੇਲ ਵਿੱਚ ਬਣਾਵਾਂਗੇ। ਇੱਧਰ ਜਿਹੜੇ ਆਲੂ ਹੈਗੇ ਆ ਅਸੀਂ ਉਬਾਲ ਕੇ ਰੱਖ ਲਏ ਨੇ ਪਹਿਲਾਂ ਤੋਂ, ਤੇ ਆਲੂਆਂ ਨੂੰ ਅਸੀਂ ਕੱਟ ਲਵਾਂਗੇ। ਜਿੱਦਾਂ ਦੇ ਤੁਸੀਂ ਆਲੂ ਪਸੰਦ ਕਰਦੇ ਹੋ, ਜੇ ਤੁਸੀਂ ਲੰਬੇ ਲੰਬੇ ਪਸੰਦ ਕਰਦੇ ਹੋ ਤੇ ਲੰਬੇ ਲੰਬੇ ਵੀ ਕੱਟ ਸਕਦੇ ਹੋ। ਤੇ ਇੱਥੇ ਮੈਂ ਜਿਹੜੇ ਹੈ ਆਲੂ ਦੇ ਵਿੱਚ ਚੀਰਾ ਦੇ ਕੇ ਛੋਟੇ ਛੋਟੇ ਜਿਹੜੇ ਪੀਸ ਹੈ ਉਹ ਕੱਟ ਲਏ ਨੇ। ਇੱਧਰ ਜਿਹੜਾ ਸਾਡਾ ਕੜਾਈ ਵਿੱਚ ਤੇਲ ਹੈ ਗਰਮ ਹੋ ਚੁੱਕਾ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਦੇਵਾਂਗੇ ਤੇ 1 ਚਮਚ ਜੀਰੇ ਦਾ ਪਾਵਾਂਗੇ। ਹਿੰਗ ਤੇ ਜੀਰੇ ਨੂੰ ਅਸੀਂ ਭੁੰਨ ਲਵਾਂਗੇ ਪਹਿਲਾਂ। ਹਲਕਾ ਜਿਹਾ ਭੁੰਨਣ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਕੱਦੂਕਸ ਕੀਤਾ ਹੋਇਆ ਅਦਰਕ ਪਾ ਦੇਵਾਂਗੇ। 1 ਚਮਚ ਦੇ ਕਰੀਬ ਅਸੀਂ ਕੱਦੂਕਸ ਕੀਤਾ ਹੋਇਆ ਅਦਰਕ ਪਾ ਦਿੱਤਾ ਹੈ। ਅੱਧਾ ਕੁ ਚਮਚ ਅਸੀਂ ਇਹਦੇ ਵਿੱਚ ਹਲਦੀ ਦਾ ਪਾ ਦੇਵਾਂਗੇ। ਹਲਦੀ ਪਾਉਣ ਤੋਂ ਬਾਅਦ ਜਿਹੜੇ ਅਸੀਂ ਆਲੂ ਕੱਟ ਕੇ ਰੱਖੇ ਹੋਏ ਆ, ਹੁਣ ਅਸੀਂ ਉਹਨਾਂ ਨੂੰ ਕੜਾਈ ਦੇ ਵਿੱਚ ਪਾ ਦਿੰਦੇ ਹਾਂ। ਇਕੱਲੀ ਆਪਾਂ ਹਲਦੀ ਪਾਣੀ ਹੈ, ਹੋਰ ਆਪਾਂ ਕੋਈ ਮਸਾਲਾ ਨਹੀਂ ਪਾਉਣਾ ਹੈ। ਹਲਦੀ ਪਾਉਣ ਤੋਂ ਬਾਅਦ ਅਸੀਂ ਆਲੂਆਂ ਨੂੰ ਪਹਿਲਾਂ ਭੁੰਨ ਲੈਂਦੇ ਹਾਂ ਇੱਕ ਵਾਰ। ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਪਕਾਉਣਾ ਹੈ ਥੋੜ੍ਹੀ ਦੇਰ। ਜਦੋਂ ਅਸੀਂ ਆਲੂਆਂ ਨੂੰ ਥੋੜ੍ਹਾ ਜਿਹਾ ਤੇਲ ਦੇ ਵਿੱਚ ਫਰਾਈ ਕਰਾਂਗੇ ਤੇ ਇਹਦਾ ਥੋੜ੍ਹਾ ਕਲਰ ਚੇਂਜ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ 1 ਚਮਚ ਪਾ ਦੇਵਾਂਗੇ ਧਨੀਆ ਪਾਊਡਰ ਦਾ, ਅੱਧਾ ਕੁ ਚਮਚ ਅਸੀਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਅੱਧਾ ਚਮਚ ਅਸੀਂ ਪਾਵਾਂਗੇ ਜਿਹੜੀ ਤਿੱਖੀ ਵਾਲੀ ਲਾਲ ਮਿਰਚ ਹੁੰਦੀ ਉਹਦਾ, ਤੇ ਨਾਲ ਹੀ ਅਸੀਂ ਪਾ ਦੇਵਾਂਗੇ ਅੱਧਾ ਚਮਚ ਗਰਮ ਮਸਾਲਾ ਤੇ ਅੱਧਾ ਚਮਚ ਹੀ ਅਸੀਂ ਇਹਦੇ ਵਿੱਚ ਪਾਣਾ ਹੈ ਆਮਚੂਰ ਪਾਊਡਰ। ਆਮਚੂਰ ਪਾਉਣ ਦੇ ਨਾਲ ਜਿਹੜੇ ਆਲੂ ਹੈਗੇ ਆ ਇਹ ਚਟਪਟੇ ਬਣ ਕੇ ਤਿਆਰ ਹੋਣਗੇ, ਬਹੁਤ ਸਵਾਦ ਲੱਗਦੇ ਆ। ਜਦੋਂ ਅਸੀਂ ਆਮਚੂਰ ਪਾ ਕੇ ਆਲੂ ਬਣਾਈਏ ਨਾ, ਤੇ ਜਿਹੜੀ ਸਬਜ਼ੀ ਆ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਇਸ ਤੋਂ ਬਾਅਦ ਅਸੀਂ ਆਪਣੇ ਸਵਾਦ ਦੇ ਅਨੁਸਾਰ ਇਹਦੇ ਵਿੱਚ ਲੂਣ ਪਾ ਦੇਵਾਂਗੇ। ਇੱਥੇ ਮੈਂ ਪੌਣਾ ਕੁ ਚਮਚ ਪਾ ਦਿੱਤਾ ਹੈ ਤੇ ਹੁਣ ਆਪਾਂ ਆਲੂਆਂ ਨੂੰ ਮਿਕਸ ਕਰ ਲਵਾਂਗੇ। ਥੋੜ੍ਹੀ ਜਿਹੀ ਅਸੀਂ ਉੱਪਰੋਂ ਦੀ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਗੈਸ ਨੂੰ ਆਪਾਂ ਹਾਲੇ ਔਨ ਹੀ ਰੱਖਾਂਗੇ, ਥੋੜ੍ਹੀ ਦੇਰ ਆਪਾਂ ਇਹਨੂੰ ਹੋਰ ਪਕਾਵਾਂਗੇ ਤਾਂ ਜੋ ਜਿਹੜੇ ਮਸਾਲੇ ਹੈਗੇ ਆ ਅੰਦਰ ਤੱਕ ਆਲੂਆਂ ਦੇ ਸਮਾ ਜਾਣ। ਜਿਹੜੇ ਇਹ ਆਲੂ ਹੈਗੇ ਆ ਜੀਰੇ ਵਾਲੇ, ਬੱਚੇ ਇਹਨਾਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਤੁਸੀਂ ਸਵੇਰੇ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜ ਸਕਦੇ ਹੋ ਟਿਫਨ ਦੇ ਵਿੱਚ ਪਾ ਕੇ। ਤੁਸੀਂ ਜਿੱਦਾਂ ਨਾ ਸਿੰਪਲ ਰੋਟੀ ਬਣਾ ਲਵੋ, ਰੋਟੀ ਦੇ ਉੱਪਰ ਟੋਮੈਟੋ ਕੈਚਅਪ ਲਗਾ ਦੇਵੋ ਹਲਕੀ ਜਿਹੀ, ਤੇ ਉਹਦੇ ਉੱਪਰ ਤੁਸੀਂ ਆਲੂ ਇਹ ਵਾਲੇ ਰੱਖ ਕੇ ਨਾ ਰੋਲ ਬਣਾ ਕੇ ਵੀ ਦੇ ਸਕਦੇ ਹੋ। ਬੱਚੇ ਪੂਰਾ ਟਿਫਨ ਜਿਹੜਾ ਫਿਨਿਸ਼ ਕਰਕੇ ਆਉਂਦੇ ਨੇ। ਤੇ ਹੁਣ ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਪਾ ਦੇਵਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਦਾ ਜਿਹੜਾ ਫਲੇਵਰ ਹੈ ਬਹੁਤ ਵਧੀਆ ਆਉਂਦਾ ਹੈ ਜੀਰੇ ਵਾਲੇ ਆਲੂਆਂ ਵਿੱਚੋਂ। ਤੇ ਇਹਦੇ ਵਿੱਚ ਮੇਰਾ ਧਨੀਆ ਜ਼ਿਆਦਾ ਪਾਉਣ ਨੂੰ ਦਿਲ ਕਰਦਾ ਹੈ, ਪਰ ਜਿਹੜੇ ਬੱਚੇ ਆ ਉਹ ਧਨੀਆ ਨਹੀਂ ਖਾਂਦੇ, ਫਿਰ ਉਹ ਕੱਢ ਦੇ ਦਿੰਦੇ ਬਾਹਰ। ਇਸ ਕਰਕੇ ਮੈਂ ਬਿਲਕੁਲ ਥੋੜ੍ਹਾ ਜਿਹਾ ਧਨੀਆ ਪਾਵਾਂਗੀ। ਤੇ ਇੱਧਰ ਜਿਹੜੇ ਸਾਡੇ ਆਲੂ ਬਣ ਕੇ ਤਿਆਰ ਹੈ। ਜੇਕਰ ਮੇਰੀਆਂ ਭੈਣਾਂ ਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।